ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ ਜੋ ਕਿ ਸਰਦੀ ਦੇ ਮੌਸਮ ਵਿੱਚ ਦੇਸੀ ਮੁਰਗੀ ਪਾਲਣ ਨੂੰ ਸਰਦੀ ਲੱਗ ਜਾਂਦੀ ਹੈ ਅਤੇ ਕਾਫੀ ਬਿਮਾਰੀਆਂ ਲੱਗ ਜਾਂਦੀਆਂ ਹਨ, ਜਿਵੇਂ ਮੁਰਗੀ ਘਰ ਘਰ ਦੀ ਆਵਾਜ਼ ਕਰਦੀ ਹੈ, ਉੱਪਰ ਦੀ ਮੂੰਹ ਫੁਲਾ ਕੇ ਸਾਹ ਲੈਂਦੀ ਹੈ, ਇੱਦਾਂ ਲੱਗਦਾ ਹੈ ਜਿਵੇਂ ਗਲੇ ਵਿੱਚ ਕੁਝ ਜੰਮ ਗਿਆ ਹੈ, ਤਾਂ ਗਲੇ ਵਿੱਚ ਕਫ ਬਣ ਜਾਂਦਾ ਹੈ, ਤਾਂ ਸੀ ਆਰ ਡੀ ਬਿਮਾਰੀ ਲੱਗ ਜਾਂਦੀ ਹੈ। ਤਾਂ ਬਿਮਾਰੀਆਂ ਨੂੰ ਠੀਕ ਕਰਨ ਲਈ ਅੱਜ ਇੱਧਰ ਕਾੜਾ ਬਣਾ ਰਿਹਾ ਹਾਂ। ਤਾਂ ਦੇਖੋ ਇਸ ਕਾੜੇ ਵਿੱਚ ਕੀ ਕੀ ਮਿਲਾਇਆ ਹੈ, ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ। ਤਾਂ ਵੀਡੀਓ ਨੂੰ ਪੂਰਾ ਦੇਖਿਆ ਕਰੋ ਤਾਂ ਜੋ ਸਮਝ ਆ ਸਕੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹੋਰ ਵੀ ਤੁਹਾਨੂੰ ਮੁਰਗੀ ਪਾਲਣ ਬਾਰੇ ਵੀਡੀਓ ਮਿਲ ਸਕਣ। ਤਾਂ ਇੱਧਰ ਹੁਣ ਦਿਖਾਵਾਂਗੇ ਕਾੜੇ ਵਿੱਚ ਕੀ ਕੁਝ ਪਾਇਆ ਹੈ। ਇੱਧਰ ਗੁੜ ਪਾਇਆ ਹੈ, ਅਜਵੈਨ, ਅਦਰਕ, ਜੋ ਇੱਧਰ ਪੈਕਟ ਲਿਆਂਦਾ ਹੈ ਪੰਸਾਰੀ ਦੀ ਦੁਕਾਨ ਤੋਂ, ਹਮਦਰਦ ਜੋ ਛੰਟਾ। ਇਹ ਪੈਕਟ ਵਿੱਚ ਕਾਫੀ ਕੁਝ ਮਿਲਾਇਆ ਹੋਇਆ ਹੈ, ਜਿਵੇਂ ਲੌਂਗ, ਮੋਟੀ ਇਲਾਚੀ, ਔਰ ਜੋ ਬੇਰ ਆਉਂਦੇ ਹਨ, ਜੋ ਬੇਰਾਂ ਦਾ ਚੂਰਾ, ਹੋਰ ਸਵਾਰੇ ਆਦਿ, ਤਾਂ ਤੁਲਸੀ, ਕਾਫੀ ਚੀਜ਼ਾਂ ਇਹਦੇ 'ਚ ਮਿਲਾਈਆਂ ਹੋਈਆਂ ਹਨ। ਜੋ ਉੱਪਰ ਲਿਖਾ ਹੈ ਸਰਦੀ ਖਾਂਸੀ ਕਾ ਇਲਾਜ, ਇਹ ਸਰਦੀਆਂ ਕੇ ਲਈ ਸਰਦੀਆਂ ਸਦੀਆਂ ਸੇ। ਇਹ ਪੰਸਾਰੀ ਦੀ ਦੁਕਾਨ ਤੋਂ ਪੈਕਟ ਮਿਲਦਾ ਹੈ, ਦਾ ਮੁੱਲ ਚਾਲੀ ਕੁ ਰੁਪਏ ਹੁੰਦਾ ਹੈ। ਤਾਂ ਇਹ ਕਾੜੇ 'ਚ ਪਾਇਆ ਜਾਂਦਾ ਹੈ। ਇੱਧਰ ਗੁੜ ਰੱਖਿਆ ਹੈ ਅਤੇ ਅਦਰਕ, ਅਜਵੈਣ ਅਜਵੈਣ ਪੰਜਾਹ ਗ੍ਰਾਮ ਅਜਵੈਣ, ਦੋ ਸੌ ਗ੍ਰਾਮ ਅਦਰਕ, ਤਾਂ ਲਸਣ ਹੈ, ਜੇ ਜੇ ਹੈਗਾ ਤਾਂ ਲਸਣ ਪਾ ਲਓ, ਨਹੀਂ ਤਾਂ ਕੋਈ ਗੱਲ ਨਹੀਂ। ਤਾਂ ਇਹ ਸਾਰਾ ਕੁਝ ਇੱਧਰ ਪਾਣੀ ਚਾਰ ਲੀਟਰ ਪਾਣੀ ਲੈਣਾ ਹੈ, ਚਾਰ ਲੀਟਰ ਪਾਣੀ 'ਚ ਇਹ ਕੁਝ ਮਿਲਾ ਦੇਣਾ ਹੈ।
ਤਾਂ ਅਦਰਕ ਨੂੰ ਪੀਸ ਕੇ ਜਾਂ ਗ੍ਰਾਈਂਡਰ ਕਰਕੇ ਇਹਦੇ 'ਚ ਪਾ ਦੇਣਾ ਹੈ ਤੇ ਜਾਂ ਛੋਟੇ ਛੋਟੇ ਟੁਕੜੇ ਕਰ ਕਰਕੇ ਅਦਰਕ ਦੇ, ਜਿੱਦਾਂ ਦੇਖੋ ਅਦਰਕ ਪਾਈ ਹੈ।
उनका
ਤੇ ਇੱਧਰ ਬੇਰ ਵਗੈਰਾ ਵੀ ਪਾਏ ਹੋਏ ਹਨ।
ਕੀ ਬੇਰ?
ਇਹ ਦੇਖੋ ਬੇ ਬੇਰ ਤਾਂ ਲਾਚੀ, ਇਹ ਲਾਚੀ ਮੋਟੀ ਲਾਚੀ ਹੈ, ਕਾਲੀ ਲਾਚੀ, ਕਾਲੀ ਮਿਰਚ ਵੀ ਹੈ ਵਿੱਚ, ਕਾਫੀ ਚੀਜ਼ਾਂ ਮਿਲਾਈਆਂ ਹੋਈਆਂ ਹਨ। ਤਾਂ ਇਹਦਾ ਕਾੜਾ ਬਣਾ ਰਹੇ ਹਾਂ। ਤੇ ਮੁਰਗੀਆਂ ਨੂੰ ਪਿਲਾਇਆ ਜਾਣਾ ਹੈ ਕਾੜਾ, ਤਾਂ ਦੋ ਦਿਨਾਂ 'ਚ ਮੁਰਗੀਆਂ ਠੀਕ ਹੋ ਜਾਣਗੀਆਂ। ਜਿਵੇਂ ਕਾੜਾ ਪਿਲਾਉਣਾ ਹੈ, ਅੱਗੇ ਅੱਗੇ ਤੁਹਾਨੂੰ ਸਾਰਾ ਕੁਝ ਇਸ ਵੀਡੀਓ 'ਚ ਵਿਖਾਵਾਂਗੇ। ਕਾੜਾ ਤਿਆਰ ਹੋ ਰਿਹਾ ਹੈ। ਜਦੋਂ ਤੱਕ ਇਸ ਦੇ ਉਬਾਲੇ ਨਹੀਂ ਆ ਜਾਂਦੇ ਕਾੜੇ ਦੇ, ਉਦੋਂ ਤੱਕ ਇਹ ਕਾੜਾ ਤਿਆਰ ਨਹੀਂ ਹੋਵੇਗਾ। ਅੱਗੇ ਤੁਹਾਨੂੰ ਵੀਡੀਓ ਦਿਖਾਉਂਦੇ ਚੱਲਾਂਗੇ ਕਿ ਕਿਵੇਂ ਮੁਰਗੀਆਂ ਨੂੰ ਕਾੜਾ ਪਿਲਾਉਣਾ ਹੈ। ਅੱਗ ਘੱਟ ਗਈ ਹੈ ਕਿਉਂਕਿ ਪਾਣੀ ਉਬਾਲਾ ਆ ਰਿਹਾ ਕਾੜੇ ਨੂੰ। ਅੱਗੇ ਤੁਹਾਨੂੰ ਫਾਰਮ 'ਚ ਲੈ ਚੱਲਾਂਗੇ। ਤਾਂ ਚਾਰ ਲੀਟਰ ਪਾਣੀ ਪਾਉਣਾ ਹੈ। ਤਾਂ ਇੱਦਾਂ ਪਤਾ ਲੱਗਦਾ ਹੋਵੇ ਕਿ ਜਿਵੇਂ ਤਿੰਨ ਲੀਟਰ ਪਾਣੀ ਰਹਿ ਗਿਆ ਹੈ, ਇਹ ਉਬਾਲਾ ਆ ਗਿਆ ਹੈ, ਤੇ ਤੁਹਾਡਾ ਕਾੜਾ ਤਿਆਰ ਹੋ ਜਾਵੇਗਾ। ਇੱਦਾਂ ਕਾੜੇ ਨੂੰ ਉਬਾਲਾ ਆਉਣ ਲੱਗਿਆ ਹੈ। ਤਾਂ ਦੇਖੋ ਕਾੜਾ ਤਿਆਰ ਹੋ ਗਿਆ ਹੈ ਤੇ ਅੱਗੇ ਤੁਹਾਨੂੰ ਫਾਰਮ 'ਚ ਲੈ ਕੇ ਚੱਲਦੇ ਹਾਂ। ਫਾਰਮ ਤੇ ਪਹੁੰਚ ਪਏ ਹਾਂ। ਤਾਂ ਦੇਖੋ ਕਾੜਾ ਇੱਦਾਂ ਦਾ ਬਣਿਆ ਹੈ।
ਜਿਹੜੇ ਪਤੀਲੇ 'ਚ ਕਾੜਾ ਬਣਾਇਆ ਸੀ ਤਾਂ ਛਾਣ ਕੇ ਲਿਆਂਦਾ, ਬਾਕੀ ਮਾਲ ਬਚ ਗਿਆ ਹੈ ਤੇ ਬਾਕੀ ਮਾਲ ਕੱਲ੍ਹ ਨੂੰ ਪਾਵਾਂਗੇ। ਤੇ ਤੁਹਾਨੂੰ ਵੀਡੀਓ ਤਾਂ ਨਹੀਂ ਵਿਖਾ ਸਕਾ, ਪਰ ਤੁਹਾਨੂੰ ਦੱਸ ਰਿਹਾ ਹਾਂ ਵੀਡੀਓ 'ਚੋਂ। ਤਾਂ ਅੱਗੇ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਕਾੜਾ ਦੇਣਾ ਹੈ ਮੁਰਗੀ ਨੂੰ। ਤੇ ਬਾਲਟੀ 'ਚ ਨਾਲ ਪਾਣੀ ਭਰਨਾ ਹੈ। ਇਹ ਡਰਿੰਕਰ ਪੰਜ ਲੀਟਰ ਲੀਟਰ ਦਾ ਡਰਿੰਕਰ ਹੈ। ਤਾਂ ਦੇਖੋ ਕਾੜਾ ਬਣਾਇਆ ਹੈ ਜਿਹੜਾ, ਚਾਹੇ ਕੋਈ ਕੱਪ ਲੈ ਲਓ ਜਾਂ ਗਲਾਸ ਲੈ ਲਓ, ਤਾਂ ਅੱਧੇ ਨਾਲੋਂ ਥੋੜ੍ਹਾ ਜਿਹਾ ਘੱਟ ਹੋਵੇ। ਜਿਨ੍ਹਾਂ ਦੀਆਂ ਮੁਰਗੀਆਂ ਜ਼ਿਆਦਾ ਬਿਮਾਰ ਹਨ ਤਾਂ ਥੋੜ੍ਹਾ ਜ਼ਿਆਦਾ ਲੈ ਲਓ, ਅੱਧਾ ਗਲਾਸ ਹੀ ਲੈ ਲਓ ਅਤੇ ਕੱਪ ਪੂਰਾ ਲੈ ਲਓ। ਇਹਦੇ ਵਿੱਚ ਪਾ ਦਿਓ ਪਾਣੀ 'ਚ। ਦੋ ਕੱਪ ਜਾਂ ਗਲਾਸ ਪਾਉਣੇ ਹਨ। ਕੱਪ ਪੂਰਾ ਪਾਓ, ਗਲਾਸ ਅੱਧਾ ਪਾਓ। ਦੇਖੋ ਕਾੜੇ ਵਾਲਾ ਪਾਣੀ ਬਣ ਗਿਆ ਹੈ। ਪਹਿਲਾਂ ਲਾਇਆ ਨਹੀਂ ਸੀ, ਲਾ ਕੇ ਥੋੜ੍ਹਾ ਜਿਹਾ ਹੋਰ ਵੀ ਪਾਉਂਦੇ ਹਾਂ। ਮੁਰਗੀਆਂ ਕਾਫੀ ਬਿਮਾਰ ਹਨ ਤਾਂ ਲਾਏ ਹੋਇਆ ਵੀ ਪਾ ਤਾ ਕਾੜਾ ਪਾਣੀ 'ਚ। ਹੁਣ ਅੱਗੇ ਇਹ ਡਰਿੰਕਰ ਨੂੰ ਇੱਦਾਂ ਲਗਾ ਕੇ ਉਲਟਾ ਕਰਕੇ ਰੱਖ ਦੇਣਾ ਹੈ। ਇਸ ਤਰ੍ਹਾਂ ਜਿਨ੍ਹਾਂ ਦੀਆਂ ਮੁਰਗੀਆਂ ਬਿਮਾਰ ਹਨ ਤਾਂ ਇੱਦਾਂ ਕਾੜਾ ਪਾਇਆ ਜਾਂਦਾ ਹੈ। ਤਾਂ ਇੱਧਰ ਮੁਰਗੀਆਂ ਹਨ। ਡਰਿੰਕਰ ਪਾਣੀ ਵਾਲਾ ਇੱਥੇ ਰੱਖਿਆ ਜਾਵੇਗਾ। ਤਾਂ ਸਫਾਈ ਕੀਤੀ ਹੈ, ਕਲੀ ਵਗੈਰਾ ਪਾਈ ਹੈ, ਬਿਮਾਰੀਆਂ ਦੂਰ ਹੋ ਜਾਣ। ਤੇ ਇੱਧਰ ਕਾੜਾ ਲਗਾਤਾਰ ਚੱਲਣਾ ਹੈ। ਦੇਖੋ ਮੁਰਗੀਆਂ ਰਾਜੀ ਰਾਜੀ ਹੋ ਕੇ ਕਿੱਦਾਂ ਕਾੜਾ ਪੀ ਰਹੀਆਂ ਹਨ, ਕਿੰਨੀ ਜਲਦੀ ਕਰ ਰਹੀਆਂ ਹਨ ਮੁਰਗੀਆਂ।
ਅੱਗੇ ਜੋ ਕਾੜਾ ਬਚਿਆ ਹੈ ਤਾਂ ਉਹ ਸ਼ਾਮ ਦੇ ਟਾਈਮ ਚਲਾਉਣਾ ਹੈ ਕਾੜਾ, ਰਾਤ ਦੇ ਟਾਈਮ ਵੀ ਚਲਾਉਣਾ ਹੈ ਕਾੜਾ। ਲਗਾਤਾਰ ਤਿੰਨ ਤਿੰਨ ਚਾਰ ਦਿਨ ਲਗਾਤਾਰ ਕਾੜਾ ਚਲਾਉਣਾ ਹੈ, ਤਾਂ ਹੀ ਮੁਰਗੀਆਂ ਦੀਆਂ ਬਿਮਾਰੀਆਂ ਦੂਰ ਹੋਣਗੀਆਂ।